ਸਤ ਨਾਮ ਸ੍ਰੀ ਵਾਹਿਗੁਰੂ ਸਤ ਨਾਮ ਸ੍ਰੀ ਵਾਹਿਗੁਰੂ ਬਈ ਬਬਾ ਜੇਪਟ ਕਪਟਰ ਬਈ ਤੇ ਅੱਜ ਸਮਾਨ ਕੀਤਾ ਗਿਆ ਹੈ ਨਗਰ ਕੀਰਤਨ ਦਾ ਜਿਹੜਾ ਆਰਗ ਕੀਤਾ ਗਿਆ ਔਰ ਮਸਿਆਂ ਦਾ ਤਹਾਰਾ ਜੀ ਔਰ ਮਹਾਕੁੰਬ ਦਾ ਜਿਹੜਾ ਕਿਤਰਾ ਦੇਖਦੇ ਹੋ ਇਹ ਮਹਾਕੁੰਬ ਬਾਬੇ ਨਾਮ ਗ੍ਰੀਵੰਦ ਦੇ ਉੱਤੇ ਲੱਗਾ ਹੋਇਆ ਪ੍ਰੋਗਰਾਮ ਆਜਮਾਏ ਕੋ ਦਰਸ਼ਕਾਂ ਵਾਸਤੇ ਕਿਉਂਕਿ ਜਿੱਥੇ ਗੁਰਨਾਮਕ ਦੇ ਜਨਮ ਪਾਇਆ ਇੱਥੇ ਹਾਥੀ ਦੇ ਪਾਇਦ ਦੇ ਵਿੱਚ ਸਾਰਿਆਂ ਦੇ ਪਾੜ ਆ ਜਾਂਦੀ ਤੇ ਵਿੱਚੋਂ ਦੱਸ ਲਈਏ ਕਿ ਐਡਾ ਮਹਾਨ ਦੀਪਖਾਂ ਇਹ ਉਹ ਰਬੀ ਬਾਣੀ ਦਾ ਗਾਥਾ ਹੈ ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਉਹ ਇਸ ਪੁਇਤਰ ਵੇਈ ਜੋ ਬੋਲੀ ਹਨ ਜਿਹੜੇ ਪਾਣੀ ਹਨ ਉਹਦੇ ਸਰੀਰ ਨੂੰ ਸਾਫ ਕਰਦਾ ਜਿਹੜੀ ਬਾਣੀ ਹੈ ਮਨ ਨੂੰ ਸਾਫ ਕਰਦੀ ਹੈ ਮਨ ਨੂੰ ਆਤਮਾ ਨੂੰ ਪੂਤਰ ਕਰਨ ਵਾਲੀ ਬਾਣੀ ਦਾ ਉਸ ਆਗਾਜ਼ ਪਿਆ ਸੋ ਜਿਹੜੇ ਜਿਹੜੀ ਜਿਸੇ ਤੀਰ ਸੇ ਕਿੱਥੇ ਬਣਦੇ ਜਿਸੇ ਨਾਮ ਗਤੇ ਜਾਂਦਾ ਤੇ ਵਿੱਚੋਂ ਉਹ ਨਾਮ ਦਾ ਖਜ਼ਾਨਾ ਪਰਗ ਬਿਧਾਇਆ ਉਹਦਾ ਮਹਾਦਮ ਇਸੇ ਵੇ ਹਰ ਮੇਲੇ ਮਹਾ ਗੰਬਾ ਕੋਈ ਉਹ ਰੌਣਕ ਗੰਬਾ ਉਹ ਭਰੀ ਸਲੀ ਆਉਣਾ ਕੋਈ ਕਿ ਅਮਰ ਤੋਂ ਢੁਲੇ ਆਇਆ ਐ ਐਸੀ ਅਮਰਤ ਬਣਾਉਣ ਵਾਲੀ ਬਾਣੀ ਦਾ ਹਾਰਾ ਜੇ ਤੇ ਉਹ ਮਨ ਦੇ ਅੰਦਰ ਨਾ ਹੈ ਹੀ ਅਮਰਤ ਐਥੇ ਕੋਈ ਮੋਲਾ ਮੈਂਦੀ ਵਿਚਾਰ ਦੀ ਲੈ ਨਹੀਂ ਪਰ ਗੁਰਸ਼ਕ ਨੂੰ ਸਰਬੋ ਦੇ ਨਾਲ ਪਿਆਰ ਦੇ ਨਾਲ ਕਿ ਪਹਿਲੇ ਇਹ ਰੇਣੀ ਦੇ ਨਾਲ ਸਾਡਾ ਵਸਦਾ ਨਾ ਤਾਂ ਟੁੱਟ ਗਿਆ ਸੀ ਇਹ ਜੰਡੇ ਪਾਣੀ ਪੀਣ ਲੱਗ ਪਏ ਹਰ ਇੱਕ ਵੀ ਆਸਤਾ ਚਲੇ ਗਈ ਸੀ ਕਿ ਸਰਦਾ ਨਾ ਹੁੰਦੇ ਸੀ ਪਰ ਅਜੀ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ ਉਹ ਨੀਲੇ ਰੰਗ ਦਾ ਪਾਣੀ ਇਹਦੇ ਵਿੱਚ ਵਸੇ ਪਗ ਰਿਹਾ ਕੋਈ ਤੁਸੀਂ ਇਹਦੀ ਕੁਆਲਿਟੀ ਦੀ ਸੱਚਾਈ ਨੂੰ ਦੱਸੋ ਕੀ ਹੈ ਅਸੀਂ ਤਾਂ ਮੈਨਾਂ ਨਹੀਂ ਅੱਜ ਕਿੰਨੀ ਵਾਰੀ ਇਹ ਪਾਣੀਰ ਤੋਂ ਜਲ ਨੂੰ ਸੰਭ ਚੁੱਕੇ ਹਾਂ ਸਾਡੇ ਵਾਸਤੇ ਅਮਰਦਾ ਗਾਂ ਵੀ ਅਮਰਤ ਰਹੂਗਾ ਅਸੀਂ ਜਾਣਗੇ ਇਹਨੂੰ ਯੋਗ ਬਣਾਇਆ ਸੀ ਇਹਦੇ ਵਿੱਚ ਗੰਦੇ ਪਾਣੀ ਪਾਏ ਸੀ ਬਹੁਤ ਕਿਰਪਾ ਹੋਈ ਇਹ ਲੰਬਾ ਸਮਾਂ ਲੱਗਾ ਨਹੀਂ ਨਹੀਂ ਇਹ ਸਮਾਂ ਪਰ ਕਿਰਪਾ ਹੋ ਗਈ ਅਸੀਂ ਉਹਨੂੰ ਧੰਨਵਾਦੀ ਕਰਦੇ ਹਾਂ ਮਾਰੇ ਮੇਰਪਾ ਜੀ ਦੀ ਸਾਡਾ ਇੱਥੇ ਗੁੰਦਾ ਛੇ ਕੋਠੇ ਤੇ ਨਦੀਆਂ ਛੇ ਜਿਹੜੀ ਇਹ ਗੁੰਦਾ ਜੰਮਨਾ ਸਰਸਪਤੀ ਕਹਿੰਦੇ ਦੇਖਦੀ ਤੇ ਵੀ ਰਬ ਰਬ ਜਿਹੜਾ ਹੁੰਦਾ ਹੀ ਸਰਸਪਤੀ ਦਾ ਇੱਥੇ ਹਸਤੀ ਹੁੰਦੀ ਹੈ ਪਰ ਇਹ ਜੇ ਸੇਵਾ ਸਿਮਰਨ ਸਤ ਸੰਗਤ ਇਹ ਵੀ ਕਰਵਾਉਣੀ ਦਾ ਸੰਗਮ ਸੇਵਾ ਸਿਮਰਨ ਤੇ ਸਤ ਸੰਗਤ ਸੋ ਅੱਜ ਉਹੀ ਪ੍ਰੋਗਰਾਮ ਸੀ ਸਵੇਰ ਦੇ ਦੋ ਮਾਰਾਂ ਦੇ ਨਾਮ ਬੱਲੇ ਬੱਲੇ ਹਾਲ ਦੀਆਂ ਬਖਸ਼ਿਸ਼ਾਂ ਬਣੀਆਂ ਦਰਸ਼ਕਦਾਰੇ ਇਹ ਸਾਰੇ ਤੇ ਸਾਰਿਆਂ ਨੇ ਨਾਮ ਜਗੇ ਤੇ ਹੁਣ ਨਾਮਦਾਨ ਅਸਮਾਨ ਉੱਧਰ ਨੂੰ ਅਸਮਾਨ ਅਮਰਤ ਅਸਮਾਨ ਇੱਕ ਗੁਰਸਖ ਵਾਸਤੇ ਸੰਤਨ ਹੋ ਗਈ ਉਹਨੂੰ ਪਾਛਾ ਕਿਰਪਾ ਕਰਨ ਕਿ ਇਹ ਵੀ ਨਿਆਰੇ ਉੱਧਰ ਬੁੱਢੇ ਦਰਵਾਜ਼ੇ ਉੱਤੇ ਵੀ ਵਧੇਨ ਉੱਥੇ ਵੀ ਇਸ ਤਰ੍ਹਾਂ ਗੁਰਸੰਗ ਦਾ ਅਸਮਾਨ ਕਰਨ ਕੋਈ ਅਰਵਾਸ ਹੁਣ ਵੀ ਕਰਕੇ ਹੁੰਦੇ ਆ ਗਵਾਹੀ ਕਰਾਂਗੇ ਪਾਸ਼ਾ ਕਿਰਪਾ ਕਰੋ ਸਾਰੇ ਨਵੀਂ ਗੁਰ ਸਾਫ ਸੁਫਰੇ ਬਗਨ ਤੇ ਇਸੇ ਪਰੇ ਗੁਰ ਸੰਤਾਨਾ